ਹਰਿਆਣਾ ਪੰਜਾਬ ਦੇ ਖਨੌਰੀ ਬਾਰਡਰ ਦੇ ਉਹਨਾਂ ਹਾਲਾਤਾਂ ਨੂੰ ਤੁਹਾਨੂੰ ਦਿਖਾ ਦਈਏ, ਜਿੱਥੇ ਕਿਸਾਨ ਕੇਂਦਰ ਸਰਕਾਰ ਤੋਂ ਲਗਾਤਾਰ ਐਮਐਸਪੀ ਦੀ ਕਾਨੂੰਨੀ ਗਰੰਟੀ ਤੇ ਹੋਰ ਮੰਗਾਂ ਨੂੰ ਲੈ ਕੇ ਉਰੇ ਧਰਨਾ ਦੇ ਰਹੇ ਨੇ। ਪਿਛਲੇ ਕਰੀਬ 10 ਮਹੀਨਿਆਂ ਤੋਂ ਵੀ ਜ਼ਿਆਦਾ ਸਮਾਂ ਤੋਂ ਪੰਜਾਬ ਰਾਜ ਦੇ ਅਨੇਕ ਕਿਸਾਨ ਜੋ ਜਥੇਬੰਦੀਆਂ ਨੇ, ਉਹ ਕਿਸਾਨ ਯੂਨੀਅਨ ਨੇ, ਉਹ ਉਰੇ ਧਰਨਾ ਦੇ ਰਹੀਆਂ ਨੇ। ਤੇ ਧਰਨਾ ਦੇਣ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ, ਭਾਰਤੀ ਕਿਸਾਨ ਯੂਨੀਅਨ ਜੋ ਸਿੱਧਪੁਰ ਦੇ ਸੂਬਾ ਪ੍ਰਧਾਨ ਨੇ ਜਗਜੀਤ ਸਿੰਘ ਡੱਲੇਵਾਲ, ਅੱਜ 24 ਦਿਨ ਹੋ ਚੁੱਕੇ ਨੇ ਮਰਨ ਵਰਤ ਤੇ ਵੀ ਬੈਠੇ ਨੇ ਤੇ ਲੋਕਾਂ ਦਾ ਜੋ ਕਿਸਾਨਾਂ ਦਾ ਖਾਣਾ ਪੀਣਾ ਜੋ ਵੀ ਚੱਲ ਰਿਹਾ ਹੈ, ਇਹ ਪਿਛਲੇ 10 ਮਹੀਨਿਆਂ ਤੋਂ ਵੀ ਜ਼ਿਆਦਾ ਸਮਾਂ ਤੋਂ ਉਰੇ ਚੱਲ ਰਿਹਾ ਹੈ। ਲੰਗਰ ਪਾਣੀ ਜੋ ਸੇਵਾ ਦਾ ਨਾ ਕੇਵਲ ਖੁਦ ਖਾਂਦੇ ਨੇ ਬਲਕਿ ਦੂਜਿਆਂ ਦੀ ਵੀ ਸੇਵਾ ਕਰਦੇ ਨੇ। ਅਸੀਂ ਉਹਨਾਂ ਤੋਂ ਹੀ ਸੁਣਦੇ ਹਾਂ, ਉਹਨਾਂ ਤੋਂ ਹੀ ਜਾਣਦੇ ਹਾਂ ਕਿ ਕਿਵੇਂ ਦੇ ਹਾਲਾਤ ਨੇ ਤੇ ਕੀ ਕੁਛ ਜੋ ਉਰੇ ਦੀ ਮੰਗਾਂ ਨੇ ਉਹ ਮਤਲਬ ਦੱਸਣਗੇ। ਸਰਦਾਰ ਜੀ, ਕੀ ਨਾਮ ਹੈ ਤੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਹਾਲਾਤ ਨੂੰ ਦੇਖਦੇ ਹੋਏ?
ਮੇਰਾ ਨਾਮ ਬਲਰਾਜ ਸਿੰਘ ਜੀ, ਮੰਡੀ ਕਲਾਂ ਇਕਾਈ ਪ੍ਰਧਾਨ ਜੀ, ਕਿਸਾਨ ਯੂਨੀਅਨ ਸਿੱਧੂਪੁਰ। ਦੇਖੋ, ਹਾਲਾਤ ਤਾਂ ਹੁਣ ਪਤਾ ਹੀ ਹੈ, ਪ੍ਰਧਾਨ ਜੀ ਬੈਠੇ ਆ ਮਰਨ ਵਰਤ ਤੇ, ਇੱਕ ਕਿੱਤੇ ਦੀ ਲੜਾਈ ਹੈ ਜੀ। ਜਿਵੇਂ ਕਿ ਮੁਲਾਜ਼ਮਾਂ ਦਾ ਅਸੀਂ ਸੱਤ ਕਮਿਸ਼ਨ,
ਕੋਈ ਨਾ
ਸੱਤ ਪੇ ਕਮਿਸ਼ਨ ਲਾਗੂ ਕਰਾ ਲਏ 45-50 ਸਾਲਾਂ 'ਚ। ਸਾਡਾ ਇੱਕੋ ਹੀ ਕਮਿਸ਼ਨ ਹੈ, ਸਵਾਮੀਨਾਥਨ ਰਿਪੋਰਟ। ਅਸੀਂ ਉਹਨੂੰ ਲਾਗੂ ਕਰਾਉਣ ਵਾਸਤੇ ਅੱਜ ਇੱਥੇ ਇਹ ਸਰਕਾਰ ਨਾਲ ਦਾ ਪਹਿਲਾ ਆਪਣਾ ਪਹਿਲਾ ਕਮਿਸ਼ਨ ਹੀ ਹੈ, ਜਿਹੜਾ ਕਿ ਸੈਂਟਰ ਸਰਕਾਰ ਨੇ, ਮੋਦੀ ਸਰਕਾਰ ਨੇ, ਹਰਿਆਣਾ ਸਰਕਾਰ, ਪੰਜਾਬ ਸਰਕਾਰ ਸਾਰੀਆਂ ਇਕਜੁੱਟ ਹੋਈਆਂ ਖੜ੍ਹੀਆਂ, ਸਾਨੂੰ ਦਿੱਲੀ ਤੱਕ ਵੀ ਨਹੀਂ ਜਾਣ ਦਿੱਤਾ। ਅਖੀਰ ਤੇ ਇਹਨੂੰ ਲਾਗੂ ਕਰਾਉਣ ਖਾਤਰ ਸਾਡੇ ਪ੍ਰਧਾਨ ਜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਣਾ ਪੈ ਗਿਆ। ਦੇਖੋ, ਇੱਥੋਂ ਆਪਾਂ ਕੀ ਕਹਿ ਸਕਦੇ ਹਾਂ ਵੀ ਅਸੀਂ ਇਸ ਦੇਸ਼ ਦੇ ਵਾਸੀ ਹਾਂ। ਦੇਖੋ, ਸਾਨੂੰ ਦਿੱਲੀ ਤੱਕ ਵੀ ਨਹੀਂ ਜਾਣ ਦਿੱਤਾ ਤੇ ਅੱਜ ਸਾਨੂੰ ਅਨਾਜ ਪੈਦਾ ਕਰਨ ਵਾਲਿਆਂ ਨੂੰ ਤੇ ਭਾਰਤ ਦਾ ਢਿੱਡ ਭਰਨ ਵਾਲਿਆਂ ਨੂੰ ਅੱਜ ਸਾਨੂੰ ਭੁੱਖਿਆਂ ਨੂੰ ਮਰਨਾ ਪਿਆ। ਅਖੀਰ ਤੇ ਆਹ ਲੈਣਾ ਪਿਆ ਸਾਨੂੰ।
ਉਰੇ ਦੇ ਕੀ ਹਾਲਾਤ ਨੇ ਇਸ ਟਾਈਮ, ਜੋ ਅੱਗੇ ਮੌਸਮ ਨੂੰ ਦੇਖਦੇ ਹੋਏ, ਠੰਡ, ਗਰਮੀ, ਬਰਸਾਤ ਨੂੰ ਦੇਖਦੇ ਹੋਏ?
ਹਾਂਜੀ, ਠੰਡ ਬਹੁਤ ਜ਼ਿਆਦਾ ਹੈ, ਠੰਡ ਤਾਂ ਬਹੁਤ ਹੀ ਜ਼ਿਆਦਾ ਹੈ ਜੀ। ਠੰਡ ਦੇ ਬਾਵਜੂਦ ਵੀ ਅਸੀਂ ਆਪਦਾ ਇਹ ਸਵਾਮੀਨਾਥਨ ਰਿਪੋਰਟ ਲਾਗੂ ਕਰਾਉਣ ਵਾਸਤੇ, ਐਮਐਸਪੀ ਗਾਰੰਟੀ ਕਾਨੂੰਨ, 2020 ਬਿਜਲੀ ਬਿੱਲ ਉਹਦਾ ਰੱਦ ਕਰਾਉਣ ਵਾਸਤੇ ਤੇ ਅਸੀਂ ਚੜ੍ਹਿਆ ਕਿਸਾਨਾਂ ਸਿਰ ਕਰਜ਼ਾ ਤੇ ਅਸੀਂ ਠੰਡ ਦੇ ਵਿੱਚ ਰਾਤਾਂ ਗੁਜ਼ਰ ਰਹੇ ਹਾਂ। ਦੇਖੋ, ਸਾਡੀਆਂ ਮਾਈਆਂ ਬੈਠੀਆਂ ਵਿਚਾਰੀਆਂ, ਆਹ ਦੇਖੋ 80 ਸਾਲ ਦੀ ਮਾਤਾ ਹੈ, ਉਹ ਬੈਠੀ ਹੈ ਲਗਾਤਾਰ, ਕਿੰਨਾ ਚਿਰ ਹੋ ਗਿਆ ਤੇ ਇਸੇ ਧਰਨੇ ਤੇ। ਤੇ ਬਾਕੀ ਦੀਆਂ ਮਾਈਆਂ ਸਾਡੇ ਪਿੰਡੋਂ ਮੰਡੀ ਕਲਾਂ ਤੋਂ ਉਹ ਪੰਡਾਲ ਦੇ ਵਿੱਚ ਗਈਆਂ। ਇਹ ਵਿਚਾਰੀ ਖੁੰਡੀ ਵਾਲੀ ਮਾਤਾ ਹੈ, ਇਹਨਾਂ ਤੋਂ ਤੁਰਿਆ ਨਹੀਂ ਜਾਂਦਾ ਦੋਵੇਂ ਮਾਵਾਂ ਤੋਂ। ਇਹ ਸਾਡੇ ਕੋਲ ਇੱਥੇ ਦਿਨੇ ਲੰਗਰ ਪਾਣੀ ਦਾ ਨਾਲ ਕਰਵਾਉਂਦੀਆਂ।
ਤੇ ਕੀ ਲੱਗਦਾ ਤੁਹਾਨੂੰ ਵੀ ਜਦ ਉਰੇ ਮੰਗਾਂ ਨੇ ਪੂਰੀਆਂ ਨਹੀਂ ਹੁੰਦੀਆਂ, ਕਦ ਤੱਕ ਤੁਸੀਂ ਬੈਠਣ ਦਾ ਉਰੇ ਇਰਾਦਾ ਲੈ ਕੇ ਚੱਲੇ ਹੋਏ ਹੋ?
ਦੇਖੋ, ਜਦ ਤੱਕ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਜੇ ਸਾਡੇ ਪ੍ਰਧਾਨ ਦੀ ਜਾਨ ਜਾ ਸਕਦੀ ਹੈ, ਤੇ ਜੇ ਪ੍ਰਧਾਨ ਦੀ ਜਾਨ ਬਾਗੀ ਤਾਂ ਵੀ ਹਾਲਾਤ ਇੱਥੋਂ ਦੇ, ਜੇ ਹਾਲਾਤ ਵਿਗੜਨਗੇ ਤਾਂ ਇਹ ਮੋਦੀ ਸਰਕਾਰ ਜ਼ਿੰਮੇਵਾਰ ਹੋਊਗੀ। ਪਰ ਅਸੀਂ ਜਿੰਨਾ ਚਿਰ ਮੰਗਾਂ ਇਹ ਨਹੀਂ ਮੰਨਦੀ ਸਰਕਾਰ, ਲਾਗੂ ਨਹੀਂ ਹੁੰਦੀਆਂ, ਤੇ ਓਨਾ ਚਿਰ ਪੱਕੇ ਤੌਰ ਤੇ ਬੈਠਾਂਗੇ। ਤੇ ਜੇ ਸਰਕਾਰ ਚਾਹੇ, ਕੋਸ਼ਿਸ਼ ਕਰੇ ਵੀ ਇੱਥੋਂ ਪ੍ਰਧਾਨ ਜੀ ਨੂੰ ਚੱਕ ਕੇ ਲੈ ਜਾਵਾਂਗੇ, ਪੰਜਾਬ ਪੁਲਿਸ, ਹਰਿਆਣਾ ਪੁਲਿਸ ਚੱਕਣ ਦੀ ਕੋਸ਼ਿਸ਼ ਕਰਦੀ ਹੈ, ਤਾਂ ਇਹਦੇ 'ਚ ਇੱਥੇ ਰਾਤ ਨੂੰ ਚੱਕੇ, ਦਿਨੇ ਚੱਕੇ, ਜਲਿਆਂ ਵਾਲੇ।